ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਿੰਦੇ ਬਾਈ ਕੋਲ ਪਹੁੰਚ ਚੁੱਕੇ ਜੀ, ਪਿੰਡ ਹੈਗਾ ਧਵਾਣ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਮੇਰਾ ਕੈਮਰਾ ਘੁਮਾ ਦਿਓ। ਅੱਜ ਹੀ ਬਾਈ ਬਾਈ ਕੋਲ ਛੇ ਸੱਤ ਦੇ ਲਗਭਗ ਹੈਗੇ ਆ, ਅੰਦਰ ਵੀ ਖੜੇ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਹੈ ਜੀ?
ਵਧੀਆ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਚਲੋ ਮੇਰਾ ਭਿੰਦੇ,
ਗੁਰੂ ਮਹਾਰਾਜ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ ਕਰੇ।
ਹੋਰ ਸੁਣਾਓ ਭਿੰਦਾ ਜੀ?
ਬਹੁਤ ਵਧੀਆ, ਠੀਕ ਠਾਕ, ਚੜ੍ਹਦੀ ਕਲਾ। ਤੁਸੀਂ ਸੁਣਾਓ?
ਚਲੋ ਠੀਕ ਹੀ ਰਹੇ, ਬਸ ਠੀਕ ਹੈ ਜੀ।
ਨਜ਼ਾਰੇ ਵੱਜੇ ਆ ਬਹੁਤ ਵਧੀਆ।
ਆਹ ਵੇਖਿਆ ਮਾਲ ਪਿਛਲਾ?
ਹਾਂ, ਕੋਈ ਵਿਕ ਗਿਆ, ਕੋਈ ਰਹਿ ਗਿਆ, ਕੋਈ ਵਿਕ ਗਿਆ, ਨਾਲੋਂ ਨਾਲ ਵਿਕਦਾ ਜਾਂਦਾ ਮਾਲ।
ਚਲੋ ਕੋਈ ਨੀ, ਠੀਕ ਹੈ।
ਹਾਂਜੀ, ਤੇ ਕੋਈ ਤੁਰਿਆ ਆਉਂਦਾ ਨਵਾਂ, ਕੋਈ ਪੁਰਾਣਾ ਹੋਈ ਜਾਂਦਾ।
ਚਲੋ ਅੱਜ ਫਿਰ ਕਿੰਨੇ ਵਜੇ?
ਅੱਜ ਪਸ਼ੂ ਆਪਣੇ ਕੋਲ ਹੈਗੇ ਦਸ, ਅੱਠ ਵਿਖਾਵਾਂਗੇ, ਦੋ ਜਿਹੜੇ ਆ ਨਾ ਅਗਲੇ ਗੇੜੇ ਵਿਖਾਵਾਂਗੇ, ਕੱਚੇ ਆ ਥੋੜੇ ਜਿਹੇ ਆ।
ਠੀਕ ਆ, ਠੀਕ ਆ। ਚਲੋ ਗਾਈਆਂ ਵੀ ਲੈ ਲਿਆ ਅੱਜ, ਹੈਂ?
ਗਾਈਆਂ ਇੱਕ ਤੇ ਵਿਕੀ ਆ ਤੇ ਇੱਕ ਹੀ ਆ ਵੱਛੀ।
ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਕੋਈ ਨੀ।
ਅੱਜ ਦਸ ਪਸ਼ੂ ਆ ਉਹਦਾ ਆਪਣੇ ਕੋਲ ਡੇਲੀ। ਹਾਂਜੀ, ਇਹ ਸੰਦੀਪ ਸਿੰਘ ਚਾਰ ਦੰਦ ਵੈੜ ਵਾ, ਇਹ ਪਰਸੋਂ ਦੀ ਸੂਈ ਆ, ਮਗਰ ਇਹਦੇ ਵੱਛਾ ਵਾ।
ਆਹ ਸੂਈ ਹੈ ਨਾ ਜੀ? ਅੱਛਾ, ਵੱਛਾ ਮਗਰ ਆ ਗਿਆ।
ਹਾਂਜੀ, ਠੰਡੀ ਠੁੰਡੀ ਬਹੁਤ ਵਾ, ਥਣ ਥੁਣ ਬਹੁਤ ਚੰਗਾ ਵਾ, ਜੋ ਪਸੰਦ ਦੀ ਆ ਬਹੁਤ ਚੰਗਾ ਵਾ, ਚੋਣ ਚਾਣ ਬੜੀ ਆ।
ਲੈ ਕੇ ਨੇੜੇ ਹਾਂ, ਬਸ ਠੀਕ ਆ। ਹੂੰ ਹੂੰ। ਕਿੰਨਾ ਕਰ ਜੂ ਬਾਜੀ ਦੁੱਧ ਫਿਰ?
ਹੁਣ ਇਸ ਵਕਤ ਚੌਦਾਂ ਸਾਢੇ ਚੌਦਾਂ ਕਿਲੋ ਬੋਲਾ ਹੀ ਆ।
ਚੌਦਾਂ ਸਾਢੇ ਚੌਦਾਂ ਕਿਲੋ ਬੋਲਾ ਹੀ ਆ।
ਹਾਂ, ਖੋਲ।
ਤੇ ਖੋਲੋ ਫਿਰ, ਲੈ ਬਾਈ ਜੀ ਖੋਲੋ ਵੀਰੇ।
ਚਾਰ ਦੰਦ ਵਾ, ਪਹਿਲਾ ਸੂਆ ਵਾ, ਬਾਹਰ ਨੂੰ ਲੈ ਜੀ।
ਪਹਿਲਾ ਸੂਆ, ਚਾਰ ਦੰਦ, ਇਹਨੂੰ ਤੋਰ ਲਓ।
ਹਾਂਜੀ, ਮਗਰ ਇਹਦੇ ਵੱਛਾ ਆ ਗਿਆ।
ਵੱਛਾ ਮਗਰ ਆ ਗਿਆ, ਮਾੜਾ ਮੂੰਹ ਮਾ ਚੈੱਕ ਕਰਾ ਲਓ। ਆਓ ਹਾਂ, ਬਸ ਠੀਕ ਆ।
ਬੂਥੀ ਕਰਾਓ ਚੈੱਕ, ਛੋਟਾ ਛੋਟਾ ਕੰਨ ਵੱਛੀ ਦਾ, ਪਰ ਜਾਤ ਨਸਲ ਵਾਲੀ ਆ, ਲੇਵਾ ਵੇਖੋ, ਫਿੱਟ ਫਾੜ ਵੱਛੀ ਦਾ ਲੇਵਾ ਵਾ।
ਇਹ ਬਾਹਰ ਲੈ ਜਾ। ਨਹੀਂ ਠੀਕ ਆ। ਹੂੰ ਹੂੰ
ਕਹਿ ਜਦੋਂ ਪਸੰਦ ਦੀ ਬਹੁਤ ਥਣ ਪਿਆਰਾ ਬਣਾਉਂਦੀ ਆ।
ਹਾਂ, ਨਹੀਂ ਚੰਗੀ ਚੰਗੀ ਬੈੜ, ਕੁਆਲਿਟੀ ਹੈ ਬੈੜ ਤੇ ਜੀ।
ਹਾਂਜੀ, ਬਹੁਤ ਚੰਗੀ ਵੱਛੀ ਆ। ਇਹਨੂੰ ਬਾਹਰ ਨੂੰ ਤੋਰ ਲੰਮੀ, ਇਹਨੂੰ ਨਾ ਤੋਰ, ਪੱਠੇ ਆ ਗੜੀ।
ਹਾਂ, ਇਹਦੇ ਇਧਰੋਂ ਕਰ ਲਓ।
ਸੀਲ ਠੰਡੀ ਬਹੁਤ ਸੰਦੀਪ, ਦੁੱਧ ਹੀ ਬੜਾ ਵੱਛੀ ਥੱਲੇ, ਦਸ ਕਿਲੋ ਦੀ ਬਾਲਟੀ ਝਿੱਗ ਨਾਲ ਕੰਢੋ ਕੰਢੀ ਡੱਕ ਦਿੰਦੀ ਆ।
ਹਾਂਜੀ ਠੀਕ ਆ, ਠੀਕ ਆ।
ਹਾਂ, ਹਜੇ ਅੱਜ ਤੀਜਾ ਦਿਨ ਹੋਇਆ ਸੂਈ ਨੂੰ, ਭਾਵੇਂ ਇੱਥੇ ਬਹਿ ਜਾਓ ਵੱਛੀ ਦੇ ਥੱਲੇ, ਬਹੁਤ ਚੰਗੀ ਕੁਆਲਿਟੀ ਦੀ ਆ।
ਹਾਂਜੀ ਹਾਂਜੀ, ਚਲੋ ਲੈ ਜਾਓ।
ਚੱਲ ਲੈ ਜਾ, ਠੰਡੀ ਠੰਡੀ ਬਹੁਤ ਆ, ਸੁਨੱਖੀ ਆ ਜਿੰਨੀ ਹੈਗੀ ਆ।
ਠੀਕ ਆ।
ਦੁੱਧ ਵੱਛੀ ਦੁੱਧ ਚਵਾਏਗੀ ਅਠਾਰਾਂ ਉੱਨੀ ਕਿਲੋ, ਚੌਦਾਂ ਕਿਲੋ ਤੇ ਠੰਡਾ ਕਰਕੇ ਬੋਲਾ ਆ ਤੇ ਐ ਉਦਾਂ ਵੇਖ ਲਾ।
ਪਹਿਲਾਂ ਹੀ ਭਾਅ ਭੂ ਬਸ ਟਾਈਮ ਸਿਰ ਹੀ ਜਾਣ। ਹਾਂ ਠੀਕ ਆ।
ਵੱਛੀ ਸੂਈ ਆ, ਪਰਸੋਂ ਦੀ ਸੂਈ ਆ, ਮਗਰ ਵੱਛਾ ਵਾ। ਭਾ ਸੰਦੀਪ ਸਿੰਘ ਅੱਸੀ ਪਚਾਸੀ ਹਜ਼ਾਰ ਰੁਪਈਆ ਨਹੀਂ ਕਰਨਾ, ਦੇਣ ਲੈਣ ਵਾਲੇ ਰੇਟ ਕਰਨੇ ਜਾਇਜ਼ ਜਿਹੜੀਆਂ ਵਿਕ ਜਾਣ। ਮੁੱਲ ਇਹਦਾ ਭਾਵੇਂ ਸੱਤਰ ਪਝੱਤਰ ਪੈਂਹਠ ਹਜ਼ਾਰ ਸੱਠ ਹਜ਼ਾਰ ਰੁਪਈਏ ਦੀ ਦੇ ਦਾਂਗੇ, ਸੱਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੂੰ ਚਲੋ ਸੱਠ ਹਜ਼ਾਰ ਦੀ ਠੀਕ ਆ। ਚੱਲ
ਚੌਦਾਂ ਪੰਦਰਾਂ ਕਿਲੋ ਬੋਲਾ ਤਿਆਰ ਆ, ਹੱਥ ਲਾਇਆ ਵੱਛੀ ਪਸੰਦ ਦੀ। ਵੀਰ ਜੀ ਇੱਧਰ ਆਇਓ, ਥਣ ਵਿਖਾ ਲਿਓ, ਵੇਖੋ ਥਣ।
ਆਹ ਖਾ ਲਓ ਮਾੜਾ ਜਿਹਾ। ਠੀਕ ਆ,
ਹਾਂਜੀ,
ਨਹੀਂ ਠੀਕ ਆ।
ਕੱਚਾ ਬੋਲਾ,
ਹੂੰ ਚਲ ਤੇ ਆਹ ਝੋਟੀ ਜੀ
ਕੱਟੀ ਪਹਿਲਾ ਸੂਆ ਸੂਈ, ਉਹ ਉਹ ਬੱਚਾ ਜੋ ਛਿਆਂ ਸੱਤਾਂ ਦਿਨਾਂ ਦੀ ਸੂਈ ਆ, ਅੱਠ ਕਿਲੋ ਦੁੱਧ ਕੱਟੀ ਦੇ ਥੱਲੇ ਤਿਆਰ ਵਾ।
ਠੀਕ ਆ, ਖੋਲੋ ਜੀ।
ਹਾਂਜੀ,
ਲਓ ਜੀ, ਅੱਠ ਕਿਲੋ ਤੋਂ ਤਿਆਰ ਆ, ਪਹਿਲਾ ਸੂਆ ਆ, ਚੈੱਕ ਕਰੋ।
ਅੱਠ ਕਿਲੋ ਕੱਟੀ ਕੋ ਦੁੱਧ ਜੋ। ਕੱਟੀ ਵੇਖੋ ਚੀਜ਼ ਕੀ ਚੀਜ਼ ਵੇਖਣੀ ਜੀ, ਉਨੀ ਕੁ ਕੱਟੀ ਉਹਨਾਂ ਕੁ ਲੇਵਾ,
ਠੀਕ ਆ। ਹਾਂ ਬਿਲਕੁਲ, ਚਵਾ ਚੂ ਇਹਦਾ ਵਧੀਆ।
ਬਿਲਕੁਲ ਓਕੇ ਰਿਪੋਰਟ।
ਬਸ ਠੀਕ ਆ ਫਿਰ, ਇਹ ਤਾਂ ਰੱਖਣਾ।
ਧਿਆਨ ਨਾਲ, ਧਿਆਨ ਨਾਲ।
ਡਰੇ ਨਾ, ਉਹ ਨਾ ਵੇਖੀ ਡਰ ਵੀ ਜਾਂਦੇ ਡੰਗਰ।
ਡਰ ਜਾਣਾ, ਡਰ ਜਾਣਾ ਭਾਜੀ।
ਹਾਂਜੀ,
ਹਾਂ
ਉਹ ਫਿਰ ਘਰੋਂ ਘਰੋਂ ਨਹੀਂ ਨਾ ਕਿਸੇ ਨੇ ਕੱਢੀਆਂ ਹੁੰਦੀਆਂ, ਤੇ ਫਿਰ ਆਪਾਂ ਜਦੋਂ ਲਿਆ ਕੇ ਨਵਾਲਣੀਆਂ ਨਵੂਲਣੀਆਂ, ਘਲੇਰੇ ਘਲੂਰੇ ਪਾਏ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ। ਥਾਣੇ ਥਾਣੇ ਵਿਖਾ ਦੇ ਮਾੜਾ ਜਿਹਾ।
ਹਾਂਜੀ,
ਚਲੋ ਹਾਂਜੀ, ਬੋਲੋ ਪਿੰਦਾ ਜੀ।
ਥਾਣ ਥੂਣੇ ਦੀ ਚਵਾਪ ਸਮਾਜ ਕੋਈ ਕਮੀ ਪੇਸ਼ੀ ਨਹੀਂ। ਅੱਠ ਸਾਢੇ ਅੱਠ ਕਿਲੋ ਦੁੱਧ ਵਾ ਤਿਆਰ, ਅੱਠ ਕਿਲੋ ਲਾ ਕੇ ਖੜੇ ਕੋਈ। ਛੋਟਾ ਜਿਹਾ ਰੇਟ ਕਰਨਾ ਲੈਣ ਦੇਣ ਵਾਲਾ ਹੀ, ਨਾ ਪਚਾਸੀ ਨਾ ਨੱਬੇ, ਹਾਂ ਨਾ ਹੀ ਦੇਣੀ ਜਿਹੜੀ ਪਝੱਤਰ ਹਜ਼ਾਰ ਦੀ।
ਚਲੋ ਜਾਣ ਦਿਓ, ਪਝੱਤਰ ਹਾਂ ਨਾ, ਠੀਕ ਹੈ ਫਿਰ।
ਹਾਂ, ਕੱਟੀ ਪਝੱਤਰ ਹਜ਼ਾਰ ਦੀ ਦੇ ਦਾਂ।
ਤੇ ਆਹ
ਇਹ ਸੰਦੀਪ ਸਿੰਘ ਮਾਲ ਉਧਰੋਂ ਆਇਆ ਜੀ।
ਅੱਛਾ, ਉਧਰਲਾ ਸਾਰਾ ਹੈ।
ਹਾਂਜੀ,
ਕਿੰਨੇ ਝੋਟੀਆਂ ਜਾਈਆਂ?
ਇੱਕ ਦੋ ਤਿੰਨ ਚਾਰ।
ਚਾਰ।
ਪਹਿਲਣ ਚੌਗੀ ਹੋ ਗਈ ਆ, ਪਰਸੋਂ ਦੀ ਸੂਈ ਆ, ਪਿਓਰ ਕਾਲੀ ਆ।
ਖੋਲੋ ਜਿਹਨੂੰ ਵੀ ਲੈ ਨੇੜੇ ਵਿਖਾ। ਇਹ ਥਣ ਲੈ, ਬਿਲਕੁਲ ਜੈਡ ਬਲੈਕ ਝੋਟੀ ਆ ਰਹਾ। ਠੀਕ ਆ, ਖੋਲੋ। ਬਹੁਤ ਵੱਡੀ ਝੋਟੀ ਆ।
ਬਾਹਰ ਕੱਢ, ਬਾਲੀ ਵੱਡੀ ਆ ਸੰਦੀਪ ਸਿੰਘ।
ਕੱਟੀ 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 ਆ, ਮਗਰ ਕੱਟਾ ਵਾ।
ਇਹ ਮਗਰ ਕਟਾ ਵੇਖੁਰੇ ਮੰਨਿਆ, ਵੇਖੀ ਕਟਾ ਕੱਢੀ ਆ।
ਲੈ ਝੋਟੀ ਦੀ ਬੰਤਰ ਵਿਖਾ, ਐ ਕਾਲੀ ਜਿਹਾ।
ਇਹ ਸੰਦੀਪ ਸਿੰਘ ਪਿਓਰ ਕਾਲੀ ਸ਼ਾਹ ਵਾ, ਜਿਹੜੀਆਂ ਚੀਜ਼ਾਂ ਉਹ ਲੱਭਦੀਆਂ ਆਗੇ।
ਹੂੰ ਨਹੀਂ
ਦੇਖੋ
ਬੜੇ ਪਤਾ ਲੱਗਦਾ ਹੈ ਜੀ ਝੋਟੀ ਦਾ।
ਹਜੇ ਟਾਈਮ ਹੀ ਕੁਝ ਨਹੀਂ ਸੰਦੀਪ ਸਿੰਘ।
ਆਹ ਠੀਕ ਆ ਜੀ,
ਵੇਖ ਕੱਟੀ ਦਾ ਕੱਦ ਵੇ ਸੰਦੀਪ।
ਵੱਡੀ ਵੱਡੀ ਝੋਟੀ ਆ ਜੀ, ਬਹੁਤ ਵੱਡੀ ਝੋਟੀ ਆ।
ਹਾਂਜੀ, ਦੋਂਦੀ ਦੇ ਦੰਦ ਚੁੱਕ ਕੇ ਚੌਗੀ ਦੇ ਲਾਏ ਆ।
ਹਾਂ ਹਾਂ
ਹਾਂਜੀ, ਸਿੱਧੀ ਤੋਰ, ਉੱਚਾ ਉੱਚੀ ਧੌਣ ਕੱਢ ਕੇ ਤੋਰ ਕੱਟੀ, ਖਿਲਾਰ ਸਿੱਧੀ ਕਰਕੇ।
ਠੀਕ ਆ,
ਉਹ ਯਾਰ ਰੱਸਾ ਸਿੱਧਾ ਕੱਢ ਇਹਦਾ।
ਧਿਆਨ ਨਾਲ, ਧਿਆਨ
ਨਾ
ਨਹੀਂ, ਠੀਕ ਆ।
ਠੰਡੀ ਆ ਭਾਵੇਂ ਐਵੇਂ ਸੰਦੀਪ ਸਿੰਘ ਮੂੰਹ 'ਚ ਹੱਥ ਵਾੜ ਦੇ।
ਹੂੰ ਨਹੀਂ, ਇੱਧਰ ਖਾ ਦੰਦ ਹੈ ਦੋਂਦੀ।
ਆਹ ਵੇਖ ਲਾ ਹੁਣ ਸੰਦੀਪ ਸਿੰਘ, ਦੋਂਦੀ ਆ ਜੀ, ਦੋਂਦੀ ਆ, ਦੋਂਦੀ ਆ, ਦੋਂਦੀ ਆ।
ਚਲੋ ਠੀਕ ਆ,
ਕੱਦ ਵੇਖ ਲਾ ਸੰਦੀਪ ਸਿੰਘ ਕਿੱਡਾ ਝੋਟੀ ਦਾ। ਦੁੱਧ ਚਵਾਊ ਤੇਰਾਂ ਚੌਦਾਂ ਕਿਲੋ, ਹੁਣ ਵੀ ਝੋਟੀ ਦੇ ਥੱਲੇ ਦੁੱਧ ਨੌ ਦਸ ਕਿਲੋ ਤਿਆਰ ਵਾ। ਨਾੜੂ ਬਿਲਕੁਲ ਬੱਚੇ ਦਾ ਗਿੱਲਾ, ਤੇ ਚੌਥੇ ਦਿਨ ਦੀ ਸੂਈ ਹੈ।
ਠੀਕ ਆ।
ਬੱਚਾ ਠਾਲ ਕੇ ਵਿਖਾਲ ਚਵਾਈ।
ਇਹਦਾ ਬਾਈ ਜੀ ਮੁੱਲ?
ਉਹ ਵੇਖੋ ਗਿੱਲਾ ਨਾੜੂ।
ਹੂੰ
ਕੱਟੀ ਕੇ ਕਟਾ ਵੇਖੀ ਭਲਾ, ਵੇਖਿਆ ਜੀ?
ਹਾਂਜੀ, ਖਿੱਚੋ ਫੋਟੋ। ਚਲੋ ਬੋਲੋ।
ਹਾਂਜੀ, ਕਟਾ ਜੋ ਸੰਦੀਪ ਸਿੰਘ ਕੱਟੀ ਵੇਖ ਲੈ ਕਿੰਨੇ ਰੁਪਈਆਂ ਦੀ ਆ।
ਕੱਟਾ ਬੋਲੋ।
ਕੱਟੀ ਦੇ ਆਂਦੀ ਆ ਮੈਂ ਦੋ ਲੱਖ ਰੁਪਈਏ ਦੀ ਆ। ਦੋਂਦੀ ਕੱਟੀ ਵੇਖ ਲਾ ਕਿ ਮੁੱਲ ਨਹੀਂ ਕੱਟੀ ਦਾ ਹੈਗਾ।
ਹੂੰ
ਫਿਰ ਠੰਡੀ ਕੱਟੀ ਬੜੀ ਆ। ਲੈ ਵੀਰ
ਹਾਂਜੀ,
ਕੱਟੀ ਦਾਂਗੇ ਇੱਕ ਲੱਖ ਤੇ ਚਾਲੀ ਹਜ਼ਾਰ ਦੀ।
ਇੱਕ ਲੱਖ ਚਾਲੀ ਹਜ਼ਾਰ ਦੇ।
ਹਾਂਜੀ, ਉਹ ਚ ਛੋਟ ਛਾੜ ਕਰ ਦਾਂਗੇ, ਮਾਨ ਤਾਨ ਕਰ ਦਾਂਗੇ ਆਏ ਗਏ ਦਾ।
ਚਲੋ ਬਸ ਠੀਕ ਠੀਕ ਆ।
ਪੰਜ ਹਜ਼ਾਰ ਦਾ ਹੀ ਕਰ ਦਾਂਗੇ, ਇੱਕ ਪੈਂਤੀ ਦੇ ਦਾਂਗੇ।
ਪੰਜ ਹਜ਼ਾਰ, ਇੱਕ ਪੈਂਤੀ। ਤੇ ਆਹ ਬਾਈ ਜੀ,
ਇਹ ਸੰਦੀਪ ਸਿੰਘ ਅੱਜ ਇਹਨੂੰ ਚੌਥਾ ਦਿਨ ਸੂਈ ਨੂੰ ਹੋਇਆ ਜੀ।
ਅੱਛਾ ਚਾਰ ਦਿਨ ਹੋਏ ਫਿਰ ਇਹਨੂੰ ਵੀ,
ਚਾਰ ਦਿਨ ਖੋਲ ਮੰਨੇ, ਧਿਆਨ ਨਾਲ ਮਈਆਂ ਡਰਦੀਆਂ।
ਇਹ ਵੀ ਖੋਲ ਮੰਨਿਆ।
ਦੁੱਧ ਬਾਜੀ ਫਿਰ ਬੋਲਾ ਹੀ ਆ ਨਾ।
ਬੋਲਾ ਸੰਦੀਪ ਸਿੰਘ ਬਾਰਾਂ ਤੋਂ ਬਾਹਰ, ਸਤਾਰਾਂ ਅਠਾਰਾਂ ਕਿਲੋ ਦੁੱਧ ਬਾਰਾਂ ਤੋਂ ਬਾਹਰ ਦੁੱਧ ਵਾ ਹੁਣ, ਬਾਰਾਂ ਤੋਂ ਬਾਹਰ ਚੱਲਣ ਡਈ ਆ।
ਅੱਛਾ, ਬਾਹਰੋਂ ਬਾਹਰ ਸਤਾਰਾਂ ਅਠਾਰਾਂ ਕਿਲੋ। ਠੀਕ ਆ।
ਵੇਖ ਕੱਦ ਵੇਖ ਝੋਟੀ ਦਾ ਤੇ ਝੋਟੀ ਦਾ ਲੇਵਾ ਵੇਖ ਤੂੰ, ਬਾਰਾਂ ਸਾਢੇ ਬਾਰਾਂ ਤੇਰਾਂ ਕਿਲੋ ਤੇ ਤਿਆਰ ਵਾ ਤੇ ਰਾਤੀ ਆਈਆਂ ਵਾ।
ਨਹੀਂ ਠੀਕ ਹੈ ਲੈ। ਹੂੰ ਝੋਟੀ ਨਾ ਨਾ ਘਰੋਂ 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 ਆ ਤਾਂ ਹੀ ਫਿਰ ਬਣ ਗਈ ਵੀਡੀਓ।
ਸੰਦੀਪ ਸਿੰਘ ਕਿਹੜੀਆਂ ਮੰਡੀਓਂ ਆਈਆਂ? ਜੇ ਘਰੋਂ ਆਈਆਂ ਵਾ ਤੇ ਆਉਂਦਿਆਂ ਵਿਕਣ ਡਿਆ ਪਈਆਂ ਆ, ਤੇ ਜੇ ਮੰਡੀਓਂ ਆਈਆਂ ਹੁੰਦੀਆਂ ਫਿਰ ਕਿੱਥੇ ਬਣਨੀ?
ਨਹੀਂ ਮੰਡੀ ਦਾ ਤੁਹਾਨੂੰ ਪਤਾ।
ਐਨੂੰ ਤੋਰ ਲੰਮੀ ਤੋਰ ਸੰਦੀਪ ਸਿੰਘ, ਚੀਜ਼ ਵੇਖ ਕੀ ਆ, ਇਹਨੂੰ ਕੱਢ ਕਰਾਂ ਲੰਮੀ, ਵੇਖ ਲੇਵਾ
ਹਾਂ ਬਿਲਕੁਲ ਜੀ। ਹਾਂ ਬਿਲਕੁਲ ਜੀ।
ਹੈ ਕਿ ਨਹੀਂ ਸੰਦੀਪ? ਜਿਹੜਾ ਪਸ਼ੂ ਆ ਨਾ ਉਹ ਆਪਣਾ ਰੰਗ ਆਪ ਦੱਸਦਾ।
ਹਾਂਜੀ ਆ ਜਾਓ ਜੀ, ਆ ਜਾਓ।
ਲੈ ਆ ਵਾਲੀ ਆ,
ਇੰਨੀ ਦੂਰ ਨਾ ਨੇੜੇ ਰਹਿ। ਬਿਲਕੁਲ
ਆਜੋ
ਹਾਂ ਬਸ ਠੀਕ ਹੈ।
ਲੈ ਬੜਨਾ ਜਾਈ ਉੱਠ ਪਾ।
ਬੰਨੋ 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 ਅਰੇ ਨੇੜੇ ਖਾਰੇ ਕਰੀ ਚੰਗੇ ਦਾ। ਚਲੋ ਚਲੋ ਠੀਕ ਹੈ।
ਚਵਾਈ ਇੰਨੀ ਪੋਲੀ ਆ ਕਿ ਭੂਰ ਛਟਾ ਕੋਈ ਨਹੀਂ ਸੰਦੀਪ ਸਿੰਘ, ਝੋਟੀ ਬਾਹਲੀ ਅਸਲ ਵਾ, ਚੰਗੇ ਦੁੱਧ ਵਾਲੀ ਆ। ਹੁਣ ਗਾੜੀ ਮਾਲਕ ਜਿਹਦੇ ਘਰੇ ਜਾਣੀ ਸੇਵਾ ਕਰੇਗਾ ਤੇ ਜਿੰਨਾ ਮਰਜ਼ੀ ਚੋਲੇ। ਸਾਡੇ ਘਰੋਂ ਸਾਢੇ ਬਾਰਾਂ ਤੇਰਾਂ ਕਿਲੋ ਦੁੱਧ, ਅੱਜ ਚੌਥੇ ਦਿਨ ਦੀ ਸੂਈ, ਬੱਚਾ ਤਾਜ਼ਾ ਲੈ ਜੇ। ਇਹਦਾ ਵੀ ਮੁੱਲ ਹੈਗਾ ਇੱਕ ਲੱਖ ਚਾਲੀ ਹਜ਼ਾਰ, ਪੈਂਤੀ ਦੀ, ਤੀਹ ਦੀ ਦੇ ਦਾਂਗੇ।
ਹੂੰ ਪੈਂਦੀ ਨਹੀਂ ਇੱਕ ਲੱਖ ਤੀਹ ਹਜ਼ਾਰ ਚੱਲਣ ਦੇ।
ਹਾਂ ਤੀਹ ਦੇ ਦਾਂਗੇ।
ਲੋ ਜੀ, ਬੂਰੀ ਗੱਭਣ।
ਹਾਂ ਬੂਰੀ ਸੂਈ ਆ, ਮਗਰ ਕੱਟੀ।
ਅੱਛਾ ਬੂਰੀ ਸੂਈ ਆ, ਇਹ ਵੀ ਉਧਰ ਹੀ ਆਈ ਹਨਾ?
ਹਾਂਜੀ ਇੱਥੋਂ ਲਈ।
ਅੱਛਾ ਇੱਥੋਂ ਲਈ ਆ।
ਹਾਂਜੀ
ਠੀਕ ਇਹ ਵੀ ਦਿਖਾ ਦੇ ਬੂਰੀ, ਚੈੱਕ ਕਰਾ ਦੇ ਬਾਹਰ ਚੰਗੇ।
ਸੰਦੀਪ ਸਿੰਘ ਦਸਾਂ ਤੋਂ ਬਾਹਰ ਦੁੱਧ ਵਾ, ਗਿਆਰਾਂ ਕਿਲੋ ਸਾਢੇ ਗਿਆਰਾਂ ਲੀਟਰ ਹੋ ਜਾਊਗਾ ਖੁੱਲਾ ਡੁੱਲਾ,
ਅੱਛਾ ਹੂੰ ਹੂੰ ਹੂੰ
ਗਿਆਰਾਂ ਕਿਲੋ ਸਾਢੇ ਗਿਆਰਾਂ ਕਿਲੋ ਵਾ, ਦਸ ਕਿਲੋ ਦੀ ਆਊਟ ਤੇ ਕੋਈ ਗਾਰੰਟੀ ਕਰਕੇ ਮੈਂ ਲੈ ਜੇ ਝੋਟੀ। ਤਾਜੀ ਸੂਈ ਮਗਰ ਕੱਟੀ ਆ।
ਅੱਛਾ ਜੀ ਠੀਕ ਆ। ਪਿਓਰ ਬੂਰੀ ਹਨਾ?
ਹਾਂਜੀ ਬੂਰੀ ਆ, ਇਹ ਕੱਟੀ ਜੋ।
ਕੱਟਾ ਮਗਰ, ਕੱਟੀ ਮਗਰ ਆ ਗਈ ਆ।
ਹਾਂਜੀ ਇਹਦੀ ਕੱਟੀ ਜੋ।
ਠੀਕ ਆ। ਕਿੰਨਾ ਕਰ ਜੂ ਦੁੱਧ ਜੀ ਫਿਰ ਇਹ?
ਦੁੱਧ ਭਾਜੀ ਹੁਣ ਮਈਆਂ ਵੱਧਦੀਆਂ ਜਾਂਦੀਆਂ, ਪੱਠਾ ਪੱਠਾ ਖਾਣੀਆਂ ਮਈਆਂ ਤਾਜ਼ੀਆਂ ਜਿਹੜੀਆਂ ਅਕਸਰ ਟਾਈਮ ਮੰਗਦੀਆਂ ਭਾਜੀ।
ਹਾਂ ਨਾਲੇ ਹੁਣ ਗਾਂ ਦੇਣੇ ਵੀ ਠੰਡੇ ਆ ਨਾ।
ਹਾਂਜੀ ਟਾਈਮ ਮੰਗਦੀਆਂ ਮਈਆਂ, ਦੁੱਧ ਤੇ ਜਾਂਦੀਆਂ, ਕੋਈ ਦਸ ਦਿਨ ਲੈਂਦੀਆਂ ਨੇ।
ਹਾਂ ਇਹਦਾ ਬ- ਮੁੱਲ ਬਾਜੀ ਫਿਰ
ਮੁੱਲ ਭਾਜੀ ਇਹਦਾ ਇੱਕ ਦਸ ਵਾ, ਲੱਖ ਦੀ ਦੇ ਦਾਂਗੇ।
ਲੱਖ ਦੀ।
ਹਾਂਜੀ ਲੱਖ ਚੋਂ ਛੋਟ ਛਾਟ ਕਰ ਦਾਂਗੇ, ਕਰ ਦਾਂਗੇ ਪੰਜ ਹਜ਼ਾਰ ਰੁਪਈਏ ਦਾ ਮਾਨ, ਪਚਾਨਵੇਂ ਦੀ ਮੈਂ ਦੇ ਦਾਂਗੇ।
ਚਲੋ ਬਸ ਠੀਕ ਆ। ਪਚਾਨਵੇਂ ਹਜ਼ਾਰ ਦੇ ਜਾਣ ਦੋ। ਤੇ ਆਹ ਜੀ ਖੋਲੋ ਜੀ।
ਆ ਆ ਮੈਂ ਗੱਬਣ ਖੱਡ ਝੋਟੀ ਬਾਹਰ
ਇਹ ਕਿੰਨਾ ਟਾਈਮ ਲਾਊਗੀ ਜੀ?
ਆ, ਬਸ ਦੋ ਚਾਰ ਦਿਨ ਦੀ ਖੇਡ ਵਾ, ਤਿਆਰ ਹੀ ਆ।
ਦੋ ਚਾਰ ਦਿਨ ਲਾਊਗੀ ਜੀ। ਤੇ ਮੜਾ ਦਿਖਾ ਲਓ।
ਕੋਈ ਭਾਜੀ ਗਰੰਟੀ ਆਪਣੀ ਭਾਰ ਦੀ, ਥਣਾਂ ਦੀ, ਸਭ ਗਰੰਟੀ ਹੋਏਗੀ ਆਪਣੀ ਇਹਦੀ।
ਹਾਂ
ਵੇਖਿਓ ਥਣ ਚੱਡਾ ਤੇ ਝੋਟੀ ਵੇਖਿਓ ਚੀਜ਼ ਕੀ ਹੈ ਵੀ। ਲਓ ਜੀ ਵੇਖੋ ਥਣ ਚੱਡਾ ਖੁੱਲੇ ਲੇਵੇ ਦੀ, ਵੇਖੋ
ਬਿਲਕੁਲ ਬਿਲਕੁਲ। ਹੂੰ ਚੰਗੀ ਝੋਟੀ ਆ ਨਾ।
ਭਾਜੀ ਸਰੀਰ ਵੇਖੋ ਝੋਟੀ ਦਾ।
ਝੋਟੀ ਬਣ ਕੇ ਸੂਣੀ ਪੂਰੀ ਅਜੇ, ਚਾਰ ਕੁ ਦਿਨ ਲੈ ਹੀ ਜਾਣੇ ਅਜੇ ਨੇ।
ਹਾਂ ਹੂੰ।
ਬਾਕੀ ਭਾਜੀ ਕੋਈ ਟੇਢੀ ਨਹੀਂ, ਕੋਈ ਕੱਲਾ ਕੱਲਾ ਝੋਟੀ ਨੂੰ ਥਣ ਲੱਗਾ ਵਾ, ਤੇ ਰਾਜੀ ਰੂਜੀ ਵੇਖ ਲਓ ਕਿਦਾਂ ਦੀ ਆ।
ਹਾਂਜੀ ਹਾਂ, ਝੋਟੀ ਦੱਸੀ ਜਿਹੜੀ ਝੋਟੀ ਸਾਨੂੰ ਜੋ ਬੜਾ ਵਧੀਆ ਲੱਗਾ ਨਾ।
ਹਾਂਜੀ ਭਾਜੀ, ਦੁੱਧ ਵਾਲੀ ਝੋਟੀ ਆ, ਪੋਲੀ ਬੜੀ ਆ ਝੋਟੀ।
ਕਿੰਨਾ ਦੁੱਧ ਕਰੂਗੀ ਜੀ?
ਪਹਿਲਾਂ ਨੇ ਚਵਾਇਆ ਬਾਰਾਂ ਲੀਟਰ ਦੁੱਧ। ਝੋ ਇਹੋ ਜੀ ਝੋਟੀ ਨੇ ਵੀ ਨਾ ਭਾਜੀ ਦਿੱਤਾ ਤੇਰਾਂ ਚੌਦਾਂ ਕਿਲੋ ਦੁੱਧ, ਕਿਹਨੇ ਦੇਣਾ?
ਹਾਂ, ਫਿਰ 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 ਕਹਿੰਦੇ ਰਹਿਣਾ, ਸਹੀ ਗੱਲ ਆ ਜੀ।
ਐਡੀ ਨੇ ਵੀ ਨਾ ਦਿੱਤਾ ਤੇ ਦੇਣਾ ਵੀ ਕਿਹਨੇ ਦੁੱਧ?
ਠੀਕ ਆ, ਇਹਨਾਂ ਮੁੱਲ ਜੀ ਫਿਰ?
ਉਦੋਂ ਭਾਜੀ ਆਪਾਂ ਪਹਿਲੇ ਨੰਬਰ ਤੇ ਮਹੀਂ ਪਾਈ ਸੀ ਨਾ, ਬੰਦੇ ਆਪਣੇ ਲਾਗੇ ਦੇ ਹੀ ਆ, ਤੇ ਪਰ ਵੀਰ ਬਾਹਰ ਹੀ ਕਵੈਤ, ਉਹਨੇ ਉੱਥੋਂ ਮਹੀਂ ਲਈ ਸੀ ਆਪਣੇ ਤੋਂ ਫੋਨ ਤੇ।
ਹਾਂ
ਦੋ ਟਾਈਮ ਲੀਟਰ ਮਰਾ ਕੇ ਮਹੀਂ ਦਿੱਤੀ ਸੀ ਉਹਨਾਂ ਨੂੰ, ਸਾਢੇ ਤੇਰਾਂ ਕਿਲੋ ਨੂੰ ਲੀਟਰ ਮਰਾ ਕੇ ਦਿੱਤੀ, ਦੱਸਿਆ ਬਾਰਾਂ ਹੀ।
ਚਲੋ ਠੀਕ ਆ,
ਮੁੱਲ ਭਾਜੀ ਇਹਦਾ ਦੇਣ ਵਾਲਾ ਹੀ ਆ, ਕੋਈ ਇੱਕ ਚਾਲੀ ਨਹੀਂ, ਹਾਂ ਨਾ ਇੱਕ ਲੱਖ ਤੇ ਵੀਹ ਹਜ਼ਾਰ ਦੀ ਦੇਣੀ ਆ।
ਇੱਕ ਲੱਖ ਵੀਹ ਹਜ਼ਾਰ ਦੀ। ਚੱਲਣ ਲੋ ਜੀ।
ਹਾਂਜੀ, ਆ ਕੱਟੀ ਕੱਢ ਬਾਹਰ, ਚੌਗੀ ਆ ਇਹ, ਗੱਬਣ ਭਾਜੀ ਇਹ ਵੀ।
ਅੱਛਾ ਗੱਭਣ, ਲਓ ਜੀ।
ਭਾਜੀ ਫਿਰ ਹੁਣ ਸੋਇਆ ਮਾਲ ਵੀ ਨਾ ਕਿਸੇ ਵੇਲੇ ਘੱਟ ਮਿਲਦਾ ਵਾ, ਗੱਬਣਾ ਵੀ ਲੈਣੀਆਂ ਪੈਂਦੀਆਂ।
ਨਹੀਂ ਨਹੀਂ ਮਿਲਦਾ, ਨਹੀਂ ਮਿਲਦਾ, ਸਹੀ ਗੱਲ ਆ। ਲਓ ਜੀ, ਕਰੋ ਚੱਕਰ।
ਬਾਕੀ ਥਣਾ ਦੀ ਗਰੰਟੀ ਹੋਏਗੀ ਭਾਜੀ। ਚਾਰ ਦੰਦ ਕੱਟੀ ਆ।
ਚਾਰ ਦੰਦ, ਪਹਿਲਾ ਸੂਆ।
ਹਾਂ, ਚੀਜ਼ ਵੇਖਿਓ ਬਾਹਰ ਜਾ ਕੇ, ਠੰਡੀ ਵੇਖਿਓ। ਨਹੀਂ ਦੂਜਾ ਦੂਜਾ ਸੂਆ ਸੂਣੀ ਭਾਜੀ, ਚੌਗੀ ਹੋ ਗਈ।
ਅੱਛਾ ਦੂਜਾ ਸੂਆ, ਠੀਕ ਆ। ਇਹ ਵੀ ਉਧਰ ਹੀ ਆਈ ਨਾ?
ਵੇਖ ਲਓ ਭਾਜੀ ਕਿੱਧਰ ਦੀ ਹੈ, ਖਿਲਾ ਰਹੇ ਸੀ ਭਾਜੀ।
ਹੁਣ ਤੁਹਾਡਾ ਪਤਾ ਨਹੀਂ ਲੱਗਦਾ ਕਿਵੇਂ ਕਿੱਧਰ ਚੀਜ਼ ਵੇਖ ਲਓ, ਜੱਤ ਵਾਲੀ ਝੋਟੀ ਆ ਨਾ।
ਵੇਖੋ ਚੀਜ਼ ਕੀ ਹੈ ਭਾਜੀ, ਜੱਤ ਵਾਲੀ ਕਾਹਦੀ ਚੌਗੀ ਆ।
ਹਾਂ, ਮੂੰਹ ਵਿਖਾ ਦੇ ਮੜਾ ਆ ਰਖਾ ਦੇ।
ਇੱਥੇ ਭਾਵੇਂ ਭਾਜੀ ਆਹ ਵੇਖੋ, ਆਹ ਖਲ ਵੀਰ ਲਿਆ,
ਹਾਂ ਹਾਂ
ਆਹ ਵੇਖ ਲਓ ਚੌਗੀ ਆ। ਜਿੱਥੇ ਭਾਜੀ ਮਰਜ਼ੀ ਆ ਵੇਖੋ, ਖਿਲਾਰ ਲਓ।
ਠੀਕ ਆ। ਹਾਂ, ਚੱਕਰ ਹੀ ਕੋਈ ਨਹੀਂ।
ਕੱਟੀ ਵੇਖ ਲਓ ਕੀ ਚੀਜ਼ ਆ ਹੈ।
ਸੋਹਣੀ ਸੋਹਣੀ।
ਇਹਦੇ ਥੱਲੇ ਭਾਵੇਂ ਇਦਾਂ ਬਹਿ ਜਾਓ, ਇਹ ਇਹਦੇ ਥੱਲੇ ਬਹਿ ਜਾਓ, ਐਨੂੰ ਮਾੜੀ ਜਿਹੀ ਤੋਰ ਸਿੱਧੀ ਕਰਕੇ, ਐਨੂੰ ਤੋਰ ਸਿੱਧੀ ਕਰਕੇ ਭਾਜੀ ਵੇਖ ਲਓ ਝੋਟੀ।
ਹਾਂਜੀ ਹਾਂ ਬਿਲਕੁਲ। ਨਹੀਂ ਠੀਕ ਆ, ਲੈ ਜਾਣੇ ਅਜੇ।
ਹਜੇ ਝੋਟੀ ਨੇ ਦੋ ਚਾਰ ਦਿਨ ਲੈ ਜਾਣੇ ਆ। ਹਾਂਜੀ,
ਆ ਜਾਓ ਜੀ, ਆ ਜਾਓ।
ਚੀਜ਼ ਭਾਜੀ ਚੰਗੀ ਦਾ ਮੁੱਲ ਵਾ, ਠੀਕ ਹੈ ਨਾ।
ਹੂੰ,
ਮਈਆਂ ਤਾਂ ਭਾਜੀ ਦੋ ਚਾਰ ਦਿਨ ਰਹਿ ਜਾਣਾ ਘਰ, ਦੂਣੀ ਹੋ ਜਾਂਦੀ।
ਦੂਣੀ ਹੋ ਜਾਂਦਾ।
ਸਿੱਧੀ ਜਿਹੜੀ ਗੱਲ ਵਾ, ਪੱਠਾ ਸੇਵਾ ਚੰਗੀ ਕਰੀਦੀ ਆ।
ਬੋਲੋ ਜੀ।
ਵੰਡਾ ਛੰਡਾ ਗੱਭਣ ਮਹੀਂ ਨੂੰ ਵੀ ਭਾਜੀ ਪਾਉਣਾ, ਭਾਵੇਂ ਗੱਭਣ ਮਹੀਂ ਆ ਨਾ, ਉਹਨੂੰ ਵੀ ਕੋਈ ਦੋ ਕਿਲੋ ਖਲ ਤੇ ਦੋ ਕਿਲੋ ਚੋਕਰ ਪਾਉਣਾ ਹੀ ਪਾਉਣਾ।
ਹੂੰ
ਇਹ ਨਹੀਂ ਵੀ ਇਹ ਸੂਣ ਵਾਲੀਆਂ ਤੇ ਇਹਨਾਂ ਨੂੰ ਨਹੀਂ ਪਾਉਣਾ। ਦਸ ਦਿਨ ਮੈਂ ਰਹੇ ਤੇ ਡਬਲ ਕਰ ਦਈਦੀ ਆ ਭਾਜੀ। ਕੱਟੀ ਦੇ ਅੱਜ ਸੂਈ ਹੁੰਦੀ ਤਾਂ ਸਵਾ ਲੱਖ ਰੁਪਈਏ ਦੀ ਸੀ ਇਹ ਵੀ।
ਹੂੰ
ਹੁਣ ਦੇਣ ਵਾਲਾ ਮੁੱਲ ਬਿਲਕੁਲ ਜਾਇਜ਼, ਹਾਂ ਨਾ ਹੀ ਕਰਨੀ, ਇੱਕ ਲੱਖ ਤੇ ਪੰਜ ਹਜ਼ਾਰ ਦੀ ਕੱਟੀ ਦੇ ਦਾਂਗੇ ਅੱਜ।
ਚਲੋ ਠੀਕ,
ਹਾਂਜੀ, ਇੱਕ ਪੰਜ ਦੀ ਕੱਟੀ ਦੇ ਦਾਂਗੇ ਨਾ। ਇਹ ਰਹਿਣ ਦੇ ਮਹੀਂ, ਇਹ ਰਹਿਣ ਦੇ ਮਹੀਂ ਹਜੇ ਨਾ ਭਾਜੀ ਦਿਨ ਅੱਠ ਦਸ ਲੈਂਦੀਆਂ ਨੇ।
ਬਸ ਠੀਕ ਆ, ਬਸ ਆਹੀ ਹੈ ਜੀ।
ਹਾਂਜੀ, ਇਹੋ ਪਸ਼ੂ ਆ। ਇੱਕ ਉਹ ਗਾਂ ਦਾ ਨਾ ਕਿਸੇ ਨਾਲ ਸੌਦਾ ਹੋ ਗਿਆ ਵਾ, ਉਹ ਗਾੜੀ ਆ ਤੇ ਸਾਈ ਹਜ਼ਾਰ ਦੇ ਗਏ ਆ, ਤੇ ਹਜ਼ਾਰ ਰੁਪਈਆ ਸਾਈ ਦੇ ਕੇ ਫਿਰ ਕੀ ਲੋੜ ਵਿਖਾ ਲੈਂਦੀ ਹੈ ਨਾ।
ਹਾਂਜੀ ਠੀਕ ਆ। ਹਾਂ ਨਹੀਂ ਚਲੋ ਕੋਈ ਗੱਲ।
ਤੇ ਹੁਣ ਆਪਣੇ ਕੋਲ ਇਹ ਪਸ਼ੂ ਆ।
ਤਾਂ ਲਓ ਜੀ, ਆਹੀ ਝੋਟੀਆਂ ਮੱਝਾਂ ਸੇਲ ਹੈ ਜੀ।
ਹਾਂਜੀ
ਤੇ ਬਾਕੀ ਮੇਰਾ ਵੀਰ ਵਾਰ-ਵਾਰ ਇਹੀ ਬੇਨਤੀ ਕਰਦੇ ਹੁੰਦੇ ਆ ਕਿ ਭਾਈ ਇੱਥੇ ਆਓ, ਚੈੱਕ ਕਰੋ, ਹਨਾ ਜੀ।
ਬਿਲਕੁਲ ਤਸੱਲੀ ਕਰਕੇ ਆਪਣੀ ਵੇਖੋ, ਅਸੀਂ ਪੈਸੇ ਦਿੱਤੇ ਤੁਸੀਂ ਦੇਣੇ ਆ, ਤਸੱਲੀ ਕਰਕੇ ਭਾਜੀ ਆਪਣਾ ਮਾਲ ਖੜੋ।
ਹਾਂਜੀ ਹਾਂ,
ਚੌਵੀ ਘੰਟੇ ਅੱਠ ਮਈਆਂ, ਇੱਕ ਦੋ ਗਾਈਆਂ, ਦਸ ਅੱਠ ਦਸ ਪਸ਼ੂ ਆਪਣੇ ਕੋਲ ਹੁੰਦੇ ਆ। ਵੀਡੀਓ ਦੂਜੇ ਤੀਜੇ ਦਿਨ ਹੀ ਪੈ ਜਾਂਦੀ ਆ, ਜੇ ਪਰਸੋਂ ਚੌਥ ਪਈ ਸੀ, ਅੱਜ ਫੇਰ ਪੈ ਚੱਲੀ ਆ। ਅੱਠ ਦਸ ਪਸ਼ੂ ਡੇਲੀ ਹੁੰਦੇ ਆ ਆਪਣੇ ਕੋਲ, ਸੂਏ ਸਵਾਏ ਗੱਭਣ।
ਚਲੋ ਚਲੋ ਠੀਕ ਹੈ,
ਸੂਈਆਂ ਮਈਆਂ 'ਚ ਭੂਰ ਛਟਾ ਨਹੀਂ ਕੋਈ ਹੋਊਗਾ। ਗੱਭਣ ਮਹੀਂ ਦੀ ਤੁਹਾਨੂੰ ਭਾਰ ਦੀ ਤੇ ਥਣਾਂ ਦੀ ਗਰੰਟੀ ਦੇ ਦਾਂਗੇ, ਜਿਹਨੇ ਸਾਡੇ ਤੋਂ ਲੈਣੀਆਂ ਵਾ। ਜਿਹਨੇ ਆਪ ਖੜਨੀਆਂ, ਚੋ ਕੇ ਤਸੱਲੀ ਕਰਕੇ ਖੜਨੀਆਂ, ਉਹ ਤੇ ਸਭ ਤੋਂ ਵਧੀਆ ਗੱਲ ਹੈ ਨਾ, ਹਨਾ ਜੀ?
ਬਿਲਕੁਲ ਜੀ, ਬਿਲਕੁਲ।
ਕੋਈ ਲਾਮਾ ਨਹੀਂ ਰਹਿ ਜਾਂਦਾ। ਤੇ ਜਦੋਂ ਮਰਜ਼ੀ ਆਓ, ਅੱਠ ਸੱਤ ਮਈਆਂ ਹੁੰਦੀਆਂ ਵਾ। ਤੇ ਆਪਣਾ ਪਿੰਡ ਹੈਗਾ ਜੋ ਧਵਾਣ, ਜ਼ਿਲ੍ਹਾ ਹੈਗਾ ਜੋ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ, ਨੇੜੇ ਹੈਗਾ ਅਲੀਵਾਲ ਦੇ ਤੇ ਦਾਲਮ ਦੇ, ਅਲੀਵਾਲ ਦੇ ਤੇ ਦਾਲਮ ਦੇ ਬਿਜਲੀ ਵਾਲ ਲੱਗੇ ਆ। ਨਾਮ ਮੇਰਾ ਭਿੰਦਾ, ਨੰਬਰ ਹੈਗਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।